ਅੰਗ ਭੰਗ ਗਿਰੇ ਕਹੂੰ ਬਹੁ ਰੰਗ ਰੰਗਿਤ ਬਸਤਰ। ਕਿਤੇ ਸ਼ਰੀਰਾਂ ਨਾਲੋਂ ਕੱਟੇ ਹੋਏ ਅੰਗ ਡਿੱਗੇ ਪਏ ਸਨ, ਕਿਤੇ ਬਹੁਰੰਗੀ ਬਸਤਰ ਪਏ ਸਨ। ਚਰਮ ਬਰਮ ਸੁਭੰ ਕਹੂੰ ਰਣੰ ਸ਼ਸਤਰ ਰੂ ਅਸਤਰ। ਰਣਭੂਮੀ ਵਿੱਚ ਕਿਤੇ ਢਾਲ ਕਵਚ ਅਤੇ ਕਿਤੇ ਅਸਤਰ ਸ਼ਸਤਰ ਪਏ ਸ਼ੋਭ ਰਹੇ ਸਨ। ਮੁੰਡ ਤੁੰਡ ਧੁਜਾ ਪਤਾਕਾ ਟੂਕ ਟਾਕ ਅਰੇਕ। ਕਿਤੇ ਸਿਰ ਮੂੰਹ ਅਤੇ ਕਿਤੇ ਝੰਡੇ ਝੰਡੀਆਂ ਟੁੱਟੇ ਫੁੱਟੇ ਵੱਖ-ਵੱਖ ਹੋਏ ਡਿੱਗੇ ਹੋਏ ਸਨ। ਝੂਝ ਝੂਝ ਪਰੇ ਸਭੈ ਅਰ ਬਾਚਿਓ ਨਹੀਂ ਏਕ। ਸਾਰੇ ਵੈਰੀ ਲੜ ਲੜ ਕੇ ਡਿੱਗੇ ਪਏ ਸਨ ਅਤੇ ਕੋਈ ਇੱਕ ਵੀ ਬਚਿਆ ਨਹੀਂ ਸੀ। ਕੋਪ ਕੈ ਮਹਿਖੇਸ ਦਾਨੋ ਧਾਇਓ ਤੇਹ ਕਾਲ। ਉਸ ਵੇਲੇ ਕ੍ਰੋਧਵਾਨ ਹੋ ਕੇ ਮਹਿਕਾਸੁਰ ਦੈਂਤ ਨੇ ਧਾਵਾ ਕੀਤਾ। ਆਸਤਰ ਸ਼ਸਤਰ ਸੰਭਾਰ ਸੂਰੋ ਰੂਪ ਕੈ ਬਿਕਰਾਲ। ਉਸ ਨੇ ਅਸ਼ਤਰ ਸ਼ਸਤਰ ਧਾਰਨ ਕਰਕੇ ਭਿਆਨਕ ਰੂਪ ਬਣਾ ਲਿਆ। ਕਾਲ ਪਾਨ ਕਿਰਪਾਨ ਲੈ ਤਹ ਮਾਰਿਓ ਤਤਕਾਲ। ਕਾਲੀ ਦੇਵੀ ਨੇ ਹੱਥ ਵਿੱਚ ਕਿਰਪਾਨ ਲੈ ਕੇ ਉਸ ਨੂੰ ਤੁਰੰਤ ਮਾਰ ਦਿੱਤਾ। ਜੋਤ ਜੋਤ ਬਿਖੈ ਮਿਲੀ ਤਜ ਬ੍ਰਹਮ ਰੰਧਰ ਉਤਾਲ। ਦੈਂਤ ਦੀ ਜੋਤ ਉਸ ਦੇ ਦਸਮ ਦਵਾਰ ਬ੍ਰਹਮ ਰਿੰਦਰ ਛੱਡ ਕੇ ਛੇਤੀ ਨਾਲ ਪਰਮ ਜੋਤ ਵਿੱਚ ਵਿਲੀਨ ਹੋ ਗਈ। ਦੋਹਰਾ। ਮਹਿਕਾਸੁਰ ਕਹਿ ਮਾਰ ਕਰ ਪਰਫੁੱਲਤ ਭੀ ਜਗ ਮਾਏ। ਮਹਿਕਾਸੁਰ ਨੂੰ ਮਾਰ ਕੇ ਦੇਵੀ ਬਹੁਤ ਪ੍ਰਸੰਨ ਹੋਈ। ਤਾ ਦਿਨ ਤੇ ਮਹਿਕੇ ਬਲੈ ਦੇਤ ਜਗਤ ਸੁਖ ਪਾਏ। ਉਸ ਦਿਨ ਤੋਂ ਸੁਖ ਪ੍ਰਾਪਤੀ ਲਈ ਜਗਤ ਵਿੱਚ ਝੋਟੇ ਦੀ ਬਲੀ ਦਿੱਤੀ ਜਾਣ ਲੱਗੀ। ਇਤ ਸ਼੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰੇ ਮਹਿਕਾਸੁਰ ਬਧੈ ਪ੍ਰਥਮ ਧਿਆਏ ਸੰਪੂਰਣਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਚੰਡੀ ਚਰਿੱਤਰ ਪ੍ਰਸੰਗ ਦੇ ਮਹਿਕਾਸੁਰ ਵਧ ਨਾਂ ਦੇ ਪਹਿਲੇ ਅਧਿਆਇ ਦੀ ਸ਼ੁਭ ਸਮਾਪਤੀ। ਅਥ ਧੂਮ ਨੈਣ ਯੁੱਧ ਕਥਨ। ਹੁਣ ਧੂਮਰ ਨੈਣ ਦੇ ਯੁੱਧ ਦਾ ਕਥਨ। ਕੁਲਕ ਛੰਦ। ਦੇਵ ਸੂ ਤਬ ਗਾਜੀਐ। ਤਦੋਂ ਦੇਵੀ ਗੱਜਣ ਲੱਗੀ। ਅਨਹਦ ਬਾਜੀਐ। ਲਗਾਤਾਰ ਵਾਜੇ ਵੱਜਣ ਲੱਗੇ। ਭਈ ਵਧਾਈ। ਸਭ ਨੂੰ ਖੁਸ਼ੀ ਦੇਣ ਵਾਲੀ, ਸਭ ਸੁਖਦਾਈ ਵਧਾਈ ਹੋਣ ਲੱਗੀ।
ਦੁੰਦੁਭ ਬਾਜੇ, ਧੌਂਸੇ ਵੱਜਣ ਲੱਗੇ, ਸਭ ਸੁਰ ਗਾਜੇ ਅਤੇ ਸਾਰੇ ਦੇਵਤੇ ਗੱਜਣ ਲੱਗੇ। ਕਰਤ ਬਡਾਈ, ਸਭ ਦੇਵੀ ਦੀ ਵਡਿਆਈ ਕਰਨ ਲੱਗੇ। ਸੁਖਨ ਬਰਖਾਈ, ਅਤੇ ਦੇਵੀ ਉੱਤੇ ਫੁੱਲਾਂ ਦੀ ਵਰਖਾ ਕਰਨ ਲੱਗੇ। ਕੀਨੀ ਬਹੁ ਅਰਚਾ, ਉਹਨਾਂ ਨੇ ਦੇਵੀ ਦੀ ਬਹੁਤ ਪੂਜਾ ਕੀਤੀ। ਜਸ ਧੁਨ ਚਰਚਾ, ਅਤੇ ਯਸ਼ ਗਾਨ ਕੀਤਾ। ਪਾਇਨ ਲਾਗੇ, ਦੇਵੀ ਦੇ ਪੈਰੀ ਲੱਗੇ। ਸਭ ਦੁੱਖ ਭਾਗੇ, ਫਲ ਸਰੂਪ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਗਏ। ਗਾਏ ਜੈ ਕਰਖਾ, ਜਿੱਤ ਦੇ ਛੰਦ ਕਰਖਾ ਗਾਉਣ ਲੱਗੇ। ਪੁਹੱਪਣ ਬਰਖਾ, ਅਤੇ ਫੁੱਲਾਂ ਦੀ ਵਰਖਾ ਕਰਨ ਲੱਗੇ। ਸੀਸ ਨਿਵਾਏ, ਉਹਨਾਂ ਨੇ ਦੇਵੀ ਅੱਗੇ ਸੀਸ ਝੁਕਾਏ। ਸਭ ਸੁੱਖ ਪਾਏ, ਅਤੇ ਅਜਿਹਾ ਕਰਕੇ ਸਭ ਤਰ੍ਹਾਂ ਦੇ ਸੁੱਖ ਪ੍ਰਾਪਤ ਕੀਤੇ। ਦੋਹਰਾ। ਲੋਪ ਚੰਡਕਾ ਜੋ ਭਈ ਦੈ ਦੇਵਨ ਕੋ ਰਾਜ। ਦੇਵਤਿਆਂ ਨੂੰ ਰਾਜ ਦੇ ਕੇ ਚੰਡਿਕਾ ਜੀ ਲੋਪ ਹੋ ਗਈ। ਬਹੁਰ ਸੁੰਭ ਨੈ ਸੁੰਭ ਦੁਐ ਦੈਤ ਬੜੇ ਸਿਰਤਾਜ। ਫਿਰ ਸ਼ੁੰਭ ਨਿਸ਼ੁੰਭ ਨਾਂ ਦੇ ਦੋ ਦੈਂਤ ਸ਼੍ਰੋਮਣੀ ਬਣ ਕੇ ਜ਼ੋਰ ਪਕੜ ਗਏ। ਚੌਪਈ। ਸੁੰਭ ਨਿਸ਼ੁੰਭ ਚੜੇ ਲੈ ਕੈ ਦਲ। ਸ਼ੁੰਭ ਅਤੇ ਨਿਸ਼ੁੰਭ ਫੌਜ ਲੈ ਕੇ ਚੜ੍ਹ ਪਏ। ਅਰ ਅਨੇਕ ਜੀਤੇ ਜਿਨ ਜਲ ਥਲ। ਜਿਨ੍ਹਾਂ ਨੇ ਜਲ ਅਤੇ ਥਲ ਦੇ ਅਨੇਕਾਂ ਵੈਰੀਆਂ ਨੂੰ ਜਿੱਤ ਲਿਆ। ਦੇਵਰਾਜ ਕੋ ਰਾਜ ਛਿਨਾਵਾ, ਜਿਨ੍ਹਾਂ ਨੇ ਇੰਦਰ ਦਾ ਰਾਜ ਖੋਹ ਲਿਆ। ਸੇਸ ਮੁਕਟ ਮਨ ਭੇਟ ਪਠਾਵਾ, ਅਤੇ ਜਿਨ੍ਹਾਂ ਨੂੰ ਸ਼ੇਸ਼ਨਾਗ ਨੇ ਸਿਰ ਦੀ ਮਣੀ ਭੇਟਾ ਵਜੋਂ ਭੇਜੀ। ਛੀਨ ਲਿਓ ਅਲਕੇਸ ਭੰਡਾਰਾ, ਜਿਨ੍ਹਾਂ ਨੇ ਕੁਬੇਰ ਅਲਕੇਸ ਦਾ ਖਜ਼ਾਨਾ ਖੋਹ ਲਿਆ। ਦੇਸ ਦੇਸ ਕੇ ਜੀਤ ਨਿਰਪਾਰਾ, ਅਤੇ ਦੇਸ ਦੇਸਾਂਤਰਾਂ ਦੇ ਰਾਜੇ ਜਿੱਤ ਲਏ। ਜਹਾਂ ਤਹਾਂ ਕਰ ਦੈਤ ਪਠਾਏ, ਉਹਨਾਂ ਨੇ ਜਿੱਥੇ ਕਿੱਥੇ ਦੈਂਤਾਂ ਨੂੰ ਭੇਜਿਆ। ਦੇਸ ਵਿਦੇਸ ਜੀਤੇ ਫਿਰ ਆਏ, ਜੋ ਦੇਸਾਂ ਵਿਦੇਸ਼ਾਂ ਨੂੰ ਜਿੱਤ ਕੇ ਪਰਤ ਆਏ। ਦੋਹਰਾ। ਦੇਵ ਸਵੈ ਤਰਾਸਤ ਭਏ ਮਨ ਮੋ ਕੀਓ ਵਿਚਾਰ। ਸਾਰਿਆਂ ਦੇਵਤਿਆਂ ਨੇ ਭੈਭੀਤ ਹੋ ਕੇ ਮਨ ਵਿੱਚ ਵਿਚਾਰ ਕੀਤਾ। ਸਰਣ ਭਵਾਨੀ ਕੀ ਸਭੈ ਭਾਜ ਪਰੇ ਨਿਰਧਾਰ। ਆਖਰ ਸਾਰੇ ਨਿਆਸਰੇ ਹੋ ਕੇ ਭੱਜ ਕੇ ਦੇਵੀ ਦੀ ਸ਼ਰਨ ਵਿੱਚ ਜਾ ਪਏ। ਨਰਾਜ ਛੰਦ। ਸੋ ਤਰਾਸ ਦੇਵ ਭਾਜਿਯੰ, ਦੇਵਤੇ ਡਰ ਨਾਲ ਭੱਜ ਰਹੇ ਸਨ। ਬਸੇਖ ਲਾਜ ਲਾਜੀਆਂ, ਵਿਸ਼ੇਸ਼ ਰੂਪ ਵਿੱਚ ਲੱਜਿਤ ਹੋ ਰਹੇ ਸਨ। ਬਿਸਿੱਖ ਕਾਰਮੰ ਕਸੇ, ਜ਼ਹਿਰੀਲੇ ਤੀਰਾਂ ਬਿਸਿੱਖ ਅਤੇ ਕਾਮਨਾ ਕਰਮੰ ਨੂੰ ਕੱਸੇ ਹੋਇਆਂ। ਸੋ ਦੇਵ ਲੋਕ ਮੋ ਬਸੇ, ਦੇਵੀ ਦੇ ਲੋਕ ਵਿੱਚ ਜਾ ਵਸੇ ਸਨ। ਤਬੈ ਪ੍ਰਕੋਪ ਦੇਵ ਹੁਐ, ਤਦੋਂ ਦੇਵੀ ਬਹੁਤ ਕ੍ਰੋਧਵਾਨ ਹੋਈ। ਚਲੀ ਸੁਸ਼ਸਤਰ ਅਸਤਰ ਲੈ, ਅਤੇ ਅਸਤਰ ਸ਼ਸਤਰ ਲੈ ਕੇ ਯੁੱਧ ਲਈ ਚੱਲ ਪਈ। ਸੋ ਮੁੱਦ ਪਾਨ ਪਾਨ ਕੈ, ਖੁਸ਼ੀ ਨਾਲ ਮਦਰਾ ਪਾਨ ਨੂੰ ਪੀ ਕੇ ਗਜੀ ਕਿਰਪਾਨ ਪਾਨ ਲੈ, ਅਤੇ ਹੱਥ ਵਿੱਚ ਕਿਰਪਾਨ ਲੈ ਕੇ ਗਰਜੀ। ਰਸਾਵਲ ਛੰਦ। ਸੁਣੀ ਦੇਵ ਬਾਨੀ, ਦੇਵਤਿਆਂ ਦੀ ਗੱਲ ਸੁਣ ਕੇ ਚੜੀ ਸਿੰਘ ਰਾਨੀ, ਦੇਵੀ ਸ਼ੇਰ ਉੱਤੇ ਸਵਾਰ ਹੋ ਗਈ। ਸੁਭੰ ਸ਼ਸਤਰ ਧਾਰੇ, ਉਸਨੇ ਹਰ ਤਰ੍ਹਾਂ ਨਾਲ ਸ਼ੁਭ ਸ਼ਸਤਰਾਂ ਨੂੰ ਧਾਰਨ ਕਰ ਲਿਆ। ਸਭੇ ਪਾਪ ਟਾਰੇ, ਜੋ ਸਭ ਤਰ੍ਹਾਂ ਦੇ ਪਾਪਾਂ ਨੂੰ ਮਿਟਾਉਣ ਵਾਲੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।